ਰੱਬਾ ਲੱਗਾ।
ਚੱਲ ਬਈ, ਫਿਰ ਇਹਦਾ ਕੱਲੀ ਜੋਗੀ ਹੋਆ, ਫਿਰ ਹੋਰ ਕੌਣ ਬੈਠੂਗਾ ਜੇ ਸੰਦੀਪ ਨੇ ਬੈਠਣਾ ਹੋਇਆ?
ਲੈ ਭਾਈ, ਇਹਦੇ ਪਰ ਥੋੜਾ।
ਚਲੋ ਬਾਈ ਚੱਲੀਏ।
ਆ ਲੈ
ਆ ਉਰੇ ਬੈਠਾ।
ਨਾ ਹੋਰ ਕਹਿ ਕੁਛ।
ਸਾਡੇ ਵੇਲੇ ਨਾਲ ਬਾਬੂ ਲੋ ਜੱਫੀ ਪਾ ਲਈ। ਆ ਹੱਸਦੀ ਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਗਰਮੀ ਨੇ ਕਢਾਈ ਪਈ ਹੈ ਜੀ ਤਰ੍ਹਾਂ, ਬੁਰਾ ਹਾਲ ਕਰਿਆ ਵਾ, ਦੱਖਣ ਚੱਲੀ ਜਾਂਦਾ। ਮੌਸਮ ਵਿਭਾਗ ਵਾਲੇ ਤਾਂ ਕਹੀ ਜਾਂਦੇ ਵੀ ਮੀਂਹ ਹੁਣ ਪਿਆ, ਘੰਟੇ ਨੂੰ ਪਿਆ, ਅੱਧੇ ਘੰਟੇ ਨੂੰ ਪਿਆ, ਪਰ ਨੇੜੇ ਤੇੜੇ ਮੀਂਹ ਹੈ ਨਹੀਂ। ਦੇਖ ਲੈ ਪੁੱਤ।
ਹਾਂਜੀ।
ਤੇ ਹੁਣ ਗੱਲ ਹੈਗੀ ਹੈ ਜੀ, ਅੱਜ ਹੈਗਾ ਐਤਵਾਰ ਤੇ ਰਿਸ਼ਤੇਦਾਰ ਸਾਡਾ ਪਹੁੰਚ ਗਿਆ ਜੀ। ਪਹਿਲਾਂ ਤਾਂ ਲੋ ਮਿਲੋ ਉਹਨੂੰ। ਉਹ ਬੁਲਾ ਵੀ ਸਤਿ ਸ੍ਰੀ ਅਕਾਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਤ।
ਕਾਫੀ ਦਿਨ ਆਇਆ ਸੀ, ਮੈਂ ਤੁਹਾਡੀ ਗੱਡੀ ਦੇਖੀ ਆ ਵੀਡੀਓ 'ਚ ਸ਼ੁਭੂ ਦੀ।
ਅੱਛਾ, ਹਾਂ,
ਮੈਂ ਅੱਜ ਗੱਡੀ ਚਲਾਉਣ ਲੱਗਿਆ, ਠੀਕ ਹੈ?
ਅੱਛਾ, ਹਾਂ, ਫੇਰ ਹਾਂ।
ਠੀਕ ਹੈ। ਫਿਰ ਸੋ ਅੱਜ ਅੱਜ ਮੈਂ ਝਾੜੀ ਲੈਣ ਲੱਗੀ ਆ। ਆ ਕਰਨ ਕਹਿੰਦਾ ਨੀਚੇ ਨੂੰ ਉਤਾਰ ਲਾ, ਮੈਂ ਕਿਹਾ ਮੈਨੂੰ ਡਰ ਲੱਗਦਾ,
ਨਹੀਂ ਪੁੱਤ, ਥੱਲੇ ਨਹੀਂ ਜਾਣਾ, ਖਰਾਬ ਹੋ ਜਾਣੀ ਹੈ। ਤੇਰੇ ਵਜਨ ਜੋਗੀ ਹੈ ਵੀ ਨਹੀਂ ਇਹ। ਇਹ ਪਤਲਾ ਤਾਂ ਹੈਗਾ ਤੂੰ।
ਮੈਂ ਤਾਂ ਪਤਾ ਲਈ ਆਵੇ ਬਾਬਾ ਜਾਣਾ। ਚੱਲ।
ਲੈ ਚਲੋ ਜੀ। ਰੀਤਾ, ਤੂੰ ਵੀ ਪੁੱਤ ਸਤਿ ਸ੍ਰੀ ਅਕਾਲ ਪਾ ਦੇ ਇੱਧਰ। ਓਏ ਕਾ ਵਾਹਿਗੁਰੂ ਜੀ ਕਾ ਖਾਲਸਾ।
ਬਾਗੂ ਚੱਕਣਾ
ਕਿਆ ਕਰਦੇ ਹੋ ਤੁਸੀਂ?
ਆ ਲੈ ਲਿਆ।
ਪਾਮੂ, ਤੂੰ ਵੀ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲੈ ਲੈ। ਉਹ
ਹਾਂ, ਗਰਮੀ ਕਿੰਨੀ ਕੁ?
ਬਹੁਤ।
ਬਹੁਤ। ਔਰ ਆ ਔਰ ਇੱਧਰ ਕਿੱਧਰ ਨੂੰ ਜਾਈ ਜਾਂਦਾ? ਹਾਂ, ਦੰਦ ਕਿੱਥੇ ਗਏ?
ਚੂਹਾ ਲੈ ਲਿਆ।
ਹਾਂ, ਚੂਹਾ ਲੈ ਗਿਆ।
ਚੂਹਾ
ਕਾਹਨੂੰ ਲੈ ਜਾਣ ਦਿੰਦਾ ਹੁੰਦਾ?
ਮੇਰਾ ਵੀ ਦੰਦ ਹੈ।
ਕਾਹਤੇ ਲੈ ਜਾਣ ਦਿੰਦਾ ਹੁੰਦਾ ਉਹਨੂੰ? ਉਹ ਇੱਧਰ ਕਾਹਨੂੰ ਜਾਈ ਜਾਂਦਾ, ਡਾਹਾਂ ਜਾ ਕੇ ਕਰੀ ਜਾਂਦਾ? ਹੁਣ ਤੂੰ ਦੱਸ ਕਿਆ ਕਹਿੰਦਾ?
ਮੈਂ ਕਿਹਾ ਮੇਰਾ ਵੀ ਦੰਦ ਟੁੱਟ ਗਿਆ, ਮੇਰਾ ਹਿਲਦਾ ਤਾ, ਮੈਂ ਪਲੱਗ ਵਸਾ ਲਿਆ ਗਿਆ, ਹਿੱਲਣ ਲੱਗ ਗਿਆ ਤੇ।
ਅੱਛਾ, ਪਲੱਗ ਫਸਾ ਲਿਆ।
ਹਾਂਜੀ ਹਾਂਜੀ, ਆ ਦੇਖੋ,
ਚੱਲ ਹਾਂ, ਆ ਆ ਜੋ ਅੱਠ ਜਵਾਨ ਹੋ ਗਿਆ ਮੁੰਡਾ।
ਵਧੀਆ ਹੋਇਆ ਟੁੱਟ ਗਿਆ, ਜਵਾਨ ਹੋ ਗਿਆ, ਅੱਠ ਸਾਲ ਅੱਠ ਸਾਲ ਦਾ ਹੋ ਗਿਆ।
ਹੁਣ ਵਿਆਹ ਬਾਅਦ ਚ ਕੁੜੀ ਲੱਭੀ ਹੈ ਕੋਈ?
ਹਾਂਜੀ ਹਾਂਜੀ, ਲੱਭੋ ਲੱਭੋ।
ਹੈਂ, ਕਿੱਥੇ ਗਏ? ਕਿਹੋ ਜਿਹੀ ਕੁੜੀ ਚਾਹੀਦੀ ਹੈ ਤੈਨੂੰ?
ਆਈ ਸ਼ੁਭੂ ਵਰਗੀ।
ਸ਼ੁੱਭੂ ਵਰਗੀ?
ਹਾਂ,
ਇਹ ਤਾਂ ਤੇਰੀ ਭੈਣ ਆ।
ਭੈਣ ਵਰਗੀ ਚਾਹੀਦੀ ਹੈ।
ਭੈਣ ਵਰਗੀ ਚਾਹੀਦੀ ਹੈ?
ਹਾਂਜੀ,
ਅੱਛਾ ਚੱਲ ਫਿਰ ਜੇ ਹੁਣ ਉਹਨੂੰ ਰੋਟੀਆਂ ਨਾ ਪਕਾਉਣੀਆਂ ਆਉਂਦੀਆਂ ਹੋਈਆਂ, ਫਿਰ ਕੌਣ ਪਕਾਊਗਾ?
ਮੈਂ ਪਕਾ ਲੂੰਗਾ।
ਆਪੇ ਪਕਾ ਲੂੰਗਾ ਤੂੰ?
ਹਾਂਜੀ।
ਦੇਖ ਲਾ, ਔਖਾ ਹੋ ਜਾਣਾ, ਗਰਮੀ ਬਹੁਤ ਆ।
ਆ ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਹਾਂ, ਹੁਣ ਹੁਣ ਜੇ ਰੋਟੀ ਗੋਲ ਪਕਾਊਂਗਾ ਕਿ ਬਿੰਗੀ ਪਕਾਊਂਗਾ?
ਬਿੰਗੀ।
ਅੱਛਾ, ਦੇਖ ਲਓ ਜੀ ਅੱਜ ਕੱਲ੍ਹ ਦੇ ਜਵਾਕਾਂ ਦੀਆਂ ਗੱਲਾਂ। ਲੈ
ਆ ਦੇਖ ਸ਼ੁਭੂ, ਇੱਥੇ ਬੈਠ ਤੂੰ। ਦੋ ਮਿੰਟ ਖੜ ਜਾ ਸ਼ੁਭੂ, ਖੜ ਜਾ, ਖੜ ਜਾ,
ਦੇਖ ਪੁੱਠੇ ਪੁੱਠੇ ਕੰਮ ਕਰੂੰਗੇ ਹੁਣ, ਪੁੱਠੇ ਪੁੱਠੇ ਕੰਮ ਕਰਨੇ ਇਹਨਾਂ ਨੇ।
ਖੜ ਜਾ, ਇੱਥੇ ਬੈਠ। ਤੂੰ ਬਾਤ ਮੈਂ ਮੂੰਹ ਬੈਠ।
ਹਾਂ, ਹੁਣ ਕਿਆ ਕਰਨਾ ਉਰੇ ਬਿਠਾਲ ਕੇ ਇਹਨੂੰ? ਹਾਂ,
ਕਿਆ
ਉਹ
ਮੈਂ ਦੁੱਤੀ ਵਾਲੀ ਵਾਲੀ।
ਉਹਨਾਂ ਨੇ ਕੰਧ ਕੁੰਧ ਚ ਨਾ ਮਾਰ ਲਈ ਲਿਜਾ ਕੇ ਇਹਨੂੰ ਸਿੱਧੀ ਹੁਣ।
ਨਾ ਨਾ ਨਹੀਂ, ਸਿੱਧੀ ਹੋ।
ਲੈ ਬਸ ਤੁਸੀਂ ਇਹਦਾ ਟਰੀ ਟਰੀ ਕਰਾਈ ਜਾ ਹੁਣ। ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਗਰਮੀ ਬਹੁਤ ਜ਼ਿਆਦਾ ਹੈ ਜੀ, ਕੋਈ ਰੱਬ ਦਾ ਪਿਆਰਾ ਮੀਂਹ ਪਵਾ ਦਿਓ। ਵੈਸੇ ਤੇਰੇ ਔਰ ਤੇਰੇ ਵੀਰ ਜੀ ਦੀ ਸੇਮ ਸੇਮ ਹੋ ਗਈ ਸ਼ਰਟ, ਦੇਖ ਉੱਧਰ।
ਅਸੀਂ ਪਵਾ ਦੂੰਗਾ ਜੀ।
ਬਾਈ ਵੀ ਅੱਜ ਪਿੰਕ ਕਲਰ ਪਾਈ ਫਿਰਦਾ, ਮੈਂ ਵੀ ਪਿੰਕ ਪਾ ਲਈ ਜੀ।
ਹਾਂ, ਚੱਲ ਸ਼ਾਇਦ ਅੱਜ ਮੀਂਹ ਪੈ ਜਾਵੇ ਤੁਹਾਨੂੰ ਦੇਖ ਕੇ।
ਦੱਖਣ ਨਾ ਨਾ
ਅੱਜ ਦੇਖੋ ਜੀ, ਅੱਜ ਤਾਂ ਮੈਂ ਆ ਗਿਆ, ਅੱਜ ਅੱਜ ਦਾ ਪੈਣ, ਅੱਜ ਤਾਂ ਆ ਗਿਆ, ਠੰਡਾ ਮੌਸਮ ਤਾਂ ਹੈਗਾ।
ਆਹ, ਅੱਛਾ,
ਮੀਂਹ ਪੈਣਾ ਚਾਹੀਦਾ ਜੇ ਤੂੰ ਆ ਗਿਆ ਅੱਜ।
ਇਹ ਤਾਂ ਕਹਿੰਦਾ ਕੁੜੀ ਲੱਭੋ ਮੇਰੇ ਵਾਸਤੇ।
ਇਹ ਗੱਲ ਕੋਈ ਹੋਰ ਆ, ਤੂੰ ਹੋਰ ਸਮਝ ਗਿਆ, ਮੈਨੂੰ ਪਤਾ
ਜਵਾਨ ਹੋ ਗਿਆ।
ਹਾਂ ਅੱਛਾ, ਕਹਿੰਦਾ
ਹੈ। ਹਾਂ,
ਬਹਿ ਜਾ ਇੱਥੇ, ਬਹਿ ਜਾ, ਬਹਿ ਜਾ, ਬਹਿ ਜਾ।
ਕਹੀ ਜਾਂਦਾ, ਕਹਿੰਦਾ ਜਵਾਨ ਹੋ ਗਿਆ ਮੈਂ ਲਾ।
ਉਹ ਗੱਲ ਹੋਰ ਆ, ਉਹ ਨਿਆਣਾ ਉਹਨੂੰ ਨਹੀਂ ਪਤਾ, ਮੈਨੂੰ ਪਤਾ
ਹਾਂ
ਸ਼ੁਭੂ ਆ।
ਉਹ ਕਿਆ ਕਹਿਣਾ ਚਾਹੁੰਦਾ।
ਚਲੋ ਆਇਓ ਜੀ ਅੰਦਰ ਨੂੰ, ਦੇਖਦੇ ਹਾਂ ਅੰਦਰ ਵੀ। ਸੰਦੀਪ ਕੌਰ ਲੱਗੀ ਵੀ ਹੈ ਜੀ ਗਰਮੀ ਦੇ ਵਿੱਚ ਇੱਧਰ ਪ੍ਰਸ਼ਾਦਾ ਬਣਾਉਣ। ਵਾਹਿਗੁਰੂ ਸਤਨਾਮ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰੇ ਕਿਆ ਹੋ ਗਿਆ?
ਕਾਜੂ ਮੈਨੂੰ ਵੀ ਦੇ ਦਿਓ ਜੀ। ਮੈਨੂੰ ਤਾਂ ਛੇ ਅੱਠ ਦਿਓ। ਬਦਾਮ ਵੀ ਦੇ ਦਿਓ ਜੀ, ਬਦਾਮ।
ਹਾਂ, ਦਹੀਂ ਬਦਾਮ।
ਐਨੇ ਕਾਹਨੂੰ ਦਿੰਦੀ ਤੂੰ ਤਾਂ ਆ ਕੇ ਮੁੱਠੀਆਂ ਭਰ ਲੱਗੀ ਵੀ ਆ।
ਮੈਨੂੰ ਤਾਂ ਬਹੁਤ ਪਸੰਦ ਆਈ ਬਦਾਮ ਤੇ ਕਾਜੂ।
ਉਹ ਪੁੱਤ ਬੱਚਾ ਜੇ ਪਸੰਦ ਆ ਥੋੜੇ ਖਾਈਦੇ ਹੁੰਦੇ, ਇਹ ਥੋੜੋ ਵੀ।
ਏ ਤੋੜੇ।
ਚੱਲ ਉਹ ਵੀ ਉਹ ਤੇ ਉਹ ਵੀ ਤੇਰੇ ਨਾਲ ਜਿੱਕਣਾ ਤੈਂ ਕਰਨਾ ਉੱਕਣੀ ਉਹਨੇ ਕਰੀ ਜਾਣਾ, ਦੋਹੇ ਜਣੇ ਹੋ ਗਏ ਇਕੱਠੇ ਜੀ। ਲਓ ਜੀ, ਆ ਜਿਹੜਾ ਸਾਡਾ ਮਿੱਟੀ ਵਾਲਾ ਤਵਾ ਸੀ ਅੱਜ ਉਹਦਾ ਕਰਤਾ ਉਦਘਾਟਨ। ਤੇ ਰੋਟੀਆਂ ਬੜੀਆਂ ਮੋਟੀਆਂ ਮੋਟੀਆਂ ਲਾ ਰਹੀ, ਕਿਆ ਗੱਲ?
ਰੋਟੀਆਂ ਮੋਟੀਆਂ ਮੋਟੀਆਂ ਨਹੀਂ, ਪਤਲੀਆਂ ਪਤਲੀਆਂ ਮਿੱਸੀਆਂ ਰੋਟੀਆਂ।
ਅੱਛਾ, ਮਿੱਸਾ ਪ੍ਰਸ਼ਾਦਾ ਬਣੂਗਾ।
ਇਹਦੇ ਨਾਲ ਵੀ ਭਾਰੀ ਰੋਟੀ ਬਣਦੀ ਹੈ।
ਅੱਛਾ,
ਇਹ ਤਾਂ ਮੈਂ ਤਾਂ ਫੇਰ ਵੀ ਹਲਕੀ ਲਾ ਰਹੀ।
ਮੈਂ ਮੈਨੂੰ ਨਹੀਂ ਤਾਂ ਪਤਾ ਵੀ ਤਾਂ ਮਿੱਸੀ ਹੈ, ਮਿੱਸੀ ਲੱਗੀ ਵੀ ਬਣਾਉਣ, ਮੈਂ ਤਾਂ ਕਹਿੰਦਾ ਵੀ
ਪਿਆਜ਼ ਮਿਰਚਾਂ ਪਾ ਕੇ, ਨੂਣ ਪਾ ਕੇ ਮਲਾਈ ਨਾਲ ਖਾਇਓ ਅੱਜ।
ਆ ਤਾਂ ਇਹ ਤਵਾ ਫੁੱਟਦਾ ਕਾਤੇ ਨਹੀਂ, ਮਿੱਟੀ ਦਾ ਹੀ ਹੈ ਇਹ।
ਕਿਆ ਚੀਜ਼?
ਇਹਦੇ ਥੱਲੇ ਲੱਗੀ, ਪਰ ਇਹ ਕੰਮ ਨਾ ਹੌਲੀ ਕਰਦਾ, ਪਰ ਰੋਟੀ ਚਿੱਟੀ ਬਣਾਉਂਦਾ ਐਨ ਪੂਰੀ।
ਅੱਛਾ, ਯੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਚੜ੍ਹਦੀ ਕਲਾ ਚ ਰੱਖੇ। ਇੱਕ ਹਫ਼ਤਾ ਤੋਂ ਉੱਪਰ ਹੋ ਗਿਆ ਲਿਆਂਦੇ ਨੇ ਇਹਨਾਂ ਨੂੰ, ਹੁਣ ਅੱਜ ਲੱਗੀ ਬਣਾਉਣ, ਅੱਜ ਲੱਗੀ ਬਣਾਉਣ ਹਨਾ।
ਪਰ ਮੈਂ ਵਰਤਿਆ ਅੱਜ, ਮੈਂ ਕਿਹਾ ਦੇਖ ਲੈਂਦੀ ਆ ਕਿੰਨਾ ਕੁ ਕੰਮ ਹੌਲੀ ਕਰਦਾ।
ਹਾਂ, ਐਕਣਾ ਸੇਕ ਹੋਣੀ ਚਾਹੀਦੀ ਜੀ ਸੰਦੀਪ ਤੇਰਾ ਪ੍ਰਸ਼ਾਦਾ ਜਿਵੇਂ ਆਹ ਸੇਕ ਸੇਕ ਹੁੰਦਾ।
ਵੈਸੇ ਨਾ ਕਹਿੰਦੇ ਹੁੰਦੇ ਆ ਸਿਆਣੇ ਵੀ ਜੇ ਮਿੱਟੀ ਦੇ ਭਾਂਡਿਆਂ ਦੇ ਵਿੱਚ ਆਪਾਂ ਸਬਜ਼ੀ ਬਣਾਈਏ, ਜਿੱਦਾਂ ਜਿੱਦਾਂ ਨਾ ਪੁਰਾਣੇ ਸਮਿਆਂ ਦੇ ਵਿੱਚ ਆਪਣੇ ਨਾ ਤੌੜੀਆਂ ਹੁੰਦੀਆਂ ਸੀਗੀਆਂ, ਆਪਾਂ ਲੱਸੀ ਰਿੜਕਦੇ ਸੀਗੇ ਮਿੱਟੀ ਦੇ ਭਾਂਡੇ 'ਚ ਨਾ।
ਹੂੰ
ਦੂਸਰਾ ਹੋਰ ਕਿਆ ਕਹਿੰਦੇ ਹੁੰਦੇ ਤੇ ਜਿਹਦੇ ਵਿੱਚ ਸਾਗ ਸੂਗ ਬਣਾਉਣਾ, ਕਾੜਨੀ ਉਹਦੇ ਵਿੱਚ ਪਈ, ਉਹ ਮਿੱਟੀ ਦੇ ਮਿੱਟੀ ਦੇ ਭਾਂਡੇ ਹੀ ਹੁੰਦੇ ਤੇ
ਦੁੱਧ ਕਾੜਨਾ, ਤੌਲਾ।
ਹਾਰੇ 'ਚ ਹਾਰੇ 'ਚ।
ਹਾਰਿਆਂ ਹੂਰਿਆਂ ਦੇ ਵਿੱਚ, ਉਹਨਾਂ ਦੇ ਵਿੱਚ ਬੈਸਟ ਦਾ ਸਾਰਾ ਕੰਮ, ਬਿਮਾਰੀਆਂ ਤੇ ਲੱਗਦੀਆਂ।
ਹੂੰ
ਹੁਣ ਤਾਂ ਜਦੋਂ ਤੇ ਸਟੀਲ ਸਿਲਵਰ ਆਇਆ, ਔਖਾ ਹੀ ਆ ਕੰਮ। ਪਰ ਇਹਦੇ ਵਿੱਚ ਹੁਣ ਤਾਂ ਟਾਈਮ ਜ਼ਿਆਦਾ ਲੱਗਦਾ ਤੈਨੂੰ ਇਹ
ਬਹੁਤ ਜ਼ਿਆਦਾ, ਕਿਉਂਕਿ ਗਰਮੀ ਇੱਕ ਬਹੁਤ ਹੈ।
ਹੂੰ।
ਵੀ ਸੇਕ ਘੱਟ ਲੱਗਦਾ ਉਹਨੂੰ, ਕਿਆ ਚੱਕਰ ਹੈ?
ਗੱਲ ਆ, ਸੇਕ ਤਾਂ ਉਹਨੂੰ ਪੂਰਾ ਹੈ, ਤਾਂ ਗਰਮ ਪੂਰਾ ਇਹ ਰੋਟੀ ਨੂੰ ਸੇਕ ਨਹੀਂ ਪਾਉਂਦਾ ਇਹ।
ਹਾਂ, ਲੱਗਦਾ ਹੈ ਸੇਕ,
ਘੱਟ ਲੱਗਦਾ, ਇੰਨਾ ਨਹੀਂ ਲੱਗਦਾ।
ਚੁੱਲ੍ਹਾ ਚੁੱਲ੍ਹੇ ਪਰ ਬਾਲ, ਚੁੱਲ੍ਹੇ ਪਰ ਰੱਖੋ।
ਜੇ ਆਪਾਂ ਦੂਜੇ ਲੋਟ ਤੇ ਗੈਸ ਤੇ ਹੁਣ ਤਾਂ ਕੱਦੀ ਰੜ ਜਣੀ ਤੇ ਹੋਰ।
ਇਹ ਵੀ ਗੱਲ ਹੈ।
ਹਾਂ, ਜੇ ਦੂਏ ਲੋਟ ਗਿਆ।
ਪਰ ਆ ਇਹ ਇਹਦਾ ਪੱਕਣਾ ਮਤਲਬ ਸਮਝ ਲੈ ਵੀ
ਇਹ ਜਿਹੜੀ ਮਿ- ਵਿੱਚੋਂ ਪੱਕ ਰਹੀ ਹੈ ਮਿੱਠੀ ਮਿੱਠੀ।
ਹਾਂ
ਹਾਂ, ਇਹ ਅੰਦਰ ਤੇ ਪੱਕਣਾ ਨਹੀਂ ਐਨ ਅੰਦਰ ਤੱਕ ਨਹੀਂ। ਆਪਾਂ ਕੱਚਾ ਆਟਾ ਰਹਿ ਜਾਂਦਾ ਨਾ ਜਿਹੜਾ ਵਿੱਚ, ਉਹ ਕੱਚਾ ਆਟਾ ਆਪਣੇ ਪੇਟ ਨੂੰ ਖਰਾਬ ਵੀ ਕਰਦਾ ਹੈ, ਇਹ
ਹਾਂ।
ਇਹ ਤਾਂ ਹੈ, ਸਹੀ ਗੱਲ ਹੈ।
ਵੀ ਗੱਲ ਹੈਗੀ ਹੈ। ਅੱਛਾ, ਇਹ ਮਿੱਸੀ ਰੋਟੀ ਕਿਆ ਕਿਆ ਪਾਤਾ ਇਹਦੇ ਵਿੱਚ ਹੁੰਦਾ?
ਮਿਰਚਾਂ, ਪਿਆਜ਼, ਜੀਰਾ, ਨੂਣ।
ਵੈਰੀ ਗੁੱਡ। ਜੀਰਾ ਦਿਖਦਾ ਤਾਂ ਹੈ ਨਹੀਂ ਵਿੱਚ।
ਜ਼ਿਆਦਾ ਨਹੀਂ ਪਾਈਦਾ ਇਹਦੇ ਵਿੱਚ, ਦਿਖਣਾ ਨਹੀਂ ਚਾਹੀਦਾ।
ਅੱਛਾ, ਚਲੋ ਠੀਕ ਆ ਫਿਰ। ਆ ਕਿਆ ਕਰਿਆ ਵਿੱਕੀ ਤੂੰ?
ਨਿਆਣੇ ਖੇਡਦੇ ਆ ਬਾਹਰ, ਨਿਆਣਿਆਂ ਨੇ ਆਪਣੀ ਰੌਣਕ ਲਾਈ ਹੋਈ ਆ।
ਨਿਆਣਾ ਪਾਰਟੀ। ਅੱਛਾ, ਅੰਗੇ ਇਹ ਐਵੇਂ ਕਰਕੇ
ਇੱਕ ਮੀਂਹ ਨਹੀਂ ਪੈਂਦਾ।
ਮੀਤ ਲਾ ਇੱਥੇ ਨੀ।
ਭਾਂਬਰੀ ਮੀਂਹ ਪੈ ਵੀ ਲਿਆ ਕੱਲ। ਹੋਰ ਡੈਡੀ ਦੱਸਦੇ ਤੇ ਮੈਨੂੰ, ਕਹਿੰਦੇ ਕੱਲ ਮੀਂਹ ਪੈ ਲਿਆ।
ਹਾਂ। ਅੱਛਾ।
ਮੈਂ ਕਿਹਾ ਸਾਡੇ ਨਹੀਂ ਪੈਂਦਾ ਬਣੀ ਗੱਲ ਤੇ।
ਹਾਂ
ਜੇ ਇੱਕ ਦੋ ਮੀਂਹ ਪੈ ਜਾਣ ਨਾ, ਗਰਮੀ ਘਟ ਜਾਵੇ।
ਹਾਂ।
ਜਿਵੇਂ ਸਾਉਣ ਦਾ ਮਹੀਨਾ ਆਉਣਾ ਚਾਹੀਦਾ ਤਾਂ ਮੀਂਹ, ਹਨਾ ਜੀ?
ਸਾਉਣ ਚ ਸਰਾਟੇ, ਹਾੜ ਲੰਘ ਗਿਆ, ਹਾੜ ਚ ਨਹੀਂ ਪਿਆ, ਉਹ ਤੋਂ ਬਾਅਦ ਸਾਉਣ ਆ ਗਿਆ।
ਹਾੜ 'ਚ ਤਾਂ ਚੱਲ ਪੈਂਦਾ ਵੀ ਨਹੀਂ ਹੁੰਦਾ, ਸਾਉਣ 'ਚ ਤਾਂ ਪੱਕਾ ਪੈਂਦਾ।
ਗਰਮੀ ਨੇ ਬੁਰਾ ਹਾਲ ਕਰਿਆ ਵਾ, ਗਰਮੀ ਨੇ ਕੋਈ ਸੁਰ ਨਹੀਂ ਲੱਗਦਾ ਹੈਗਾ।
ਹਾਂ।
ਅੰਬ ਅੰਬ ਕਿੰਨੇ ਕੁ ਸੰਦੀਪ ਅੰਬ ਤੇ ਹੈਗੇ ਆ ਨਾ?
ਅੰਬ ਤਾਂ ਪਏ ਆ ਹਜਾ।
ਅੱਜ ਜਾਣਾ ਤਾਂ ਰੋਪੜ ਨੂੰ।
ਫਰਿੱਜ ਨੂੰ ਕਿਹੜਾ ਸਾਹ ਆਉਂਦਾ ਵਿਚਾਰਾ ਨੂੰ।
ਸਬਜ਼ੀ ਲਿਆਇਓ ਕੋਈ, ਸਫਾਈ ਕਰਨੀ ਹੈ ਇਹਦੀ ਤਾਂ ਮੈਂ ਅੱਜ।
ਹੂੰ ਸਬਜ਼ੀ
ਖਰਾਬ ਹੋਣ ਲੱਗ ਗਿਆ,
ਆ ਦੇਖ ਬਈ, ਤੁਸੀਂ ਅੰਬ ਖਾ ਖਾ ਲਿਆ ਕਰੋ ਸੰਦੀਪ ਐਂ
ਖਰਾਬ ਹੋਣ ਲੱਗ ਗਿਆ।
ਇੰਨੇ ਇੱਕੋ ਲੱਤ ਨਹੀਂ ਨਾ ਵੀਰ ਜੀ ਖਾਏ ਜਾਣੇ, ਪਹਿਲੇ ਹੀ ਬਿਮਾਰ ਚੱਲਦੇ ਆ ਸਾਰੇ।
ਹੂੰ ਹੂੰ।
ਫਿਰ ਨਾ ਲਿਆ ਕਰਾਂ।
ਨਾ, ਐ ਤਾਂ ਮੈਂ ਕਿਹਾ ਨਹੀਂ।
ਹੂੰ
ਐ ਤਾਂ ਇੱਕ ਭਾਈ ਸ਼ਾਮ ਦੇ ਨੂੰ ਫਿਰਦਾ ਤਾ ਸੌ ਦੇ ਤਿੰਨ ਕਿਲੋ।
ਆਹੀ ਜਿਹੜੇ ਸ਼ਾਮ ਨੂੰ ਫਿਰਦੇ ਹੁੰਦੇ ਨਾ, ਬਸ ਸਮਝ ਲਾ ਵੀ ਉਹ ਖਾਤਮੇ ਵਾਲੇ ਕੰਮ ਹੁੰਦਾ ਉਹਨਾਂ ਕੋਲ।
ਉਹਨਾਂ ਵਿੱਚ ਤੇ ਵਧੀਆ ਵਧੀਆ ਸਾਹਮਣੇ ਚੁੱਕੇ ਹੋਏ ਹੁੰਦੇ ਪਹਿਲਾਂ।
ਹਾਂ।
ਇਹ ਤਾਂ ਹੈ।
ਉਹ ਜਿਹੜਾ ਬਾਬਾ ਸਿਰ ਜਿਹੜਾ ਉਹਨਾਂ ਦਾ ਨਹੀਂ ਵਿਕਣਾ ਮਾਲ, ਫਿਰ ਉਹ ਸੇਲ ਵਧਾ ਦਿੰਦੇ ਆਪਣੇ ਵਰਗੇ, ਭੱਜ ਭੱਜ ਪੈਂਦੇ, ਉਹ ਬੱਲੇ ਸਸਤੇ ਹੋ ਗਏ। ਆਏ ਨਹੀਂ ਪਤਾ ਕੁਛ ਹੋਰੇ ਹੋ ਗਿਆ ਉਹਨਾਂ ਨੂੰ, ਉਹ ਬਿਮਾਰ
ਨਾ ਪਏ ਤੇ ਆਪਣੇ ਤਾਂ ਅੰਬ।
ਬਿਮਾਰ ਹੁੰਦੇ ਆ ਉਹ।
ਇਹ ਤਾਂ ਹੈ। ਗਰਮੀ
ਇਹ ਤਵਾ ਮੈਨੂੰ ਤਾਂ ਐਂ ਲੱਗਦਾ ਤਾਂ ਵੀ ਤਿੜਕ ਜੂਗਾ, ਪਰ ਨਹੀਂ, ਇਹ ਸੇ- ਸੇਕ ਝੱਲ ਗਿਆ।
ਸੇਕ ਚੱਲਦਾ ਇਹ, ਮਿੱਟੀ ਦਾ ਚੱਲਣ ਦੀ ਸੇਕ ਅਕਸ ਨੂੰ।
ਹਾਂ
ਇਹ ਪਹਿਲਾਂ ਬਣਾਇਆ ਉਹਨੇ ਕੱਚਾ ਭਾਈ ਨੇ, ਫਿਰ ਇਹਨੂੰ ਸੇਕ ਲਵਾਇਆ।
ਹਾਂ। ਹੂੰ।
ਕਹਿੰਦੇ ਨੇ ਤੇ ਭਾਈ ਅੱਗ ਲਾਉਂਦੇ ਹੁੰਦੇ ਆ ਵਿੱਚ ਕ- ਭਾਂਡੇ ਇਕੱਠੇ ਕਰਕੇ ਕੱਚੇ।
ਆਵਾ।
ਕੀ ਮੈਨੂੰ ਹੁਣ ਐ ਨਹੀਂ ਪਤਾ ਵਾ।
ਆਵਾ ਕਹਿੰਦੇ ਹੁੰਦੇ ਘਮਾਰਾ, ਘਮਾਰਾ ਵੀ ਆਵਾ।
ਸਾਡੇ ਘਮਾਰਾਂ ਦੇ ਮੈਂ ਗਈ ਤਾਂ ਹੈ, ਉਹ ਇਕੱਠਾ ਖਾਸੀਆਂ ਕਰ ਲੈਂਦੇ ਆ ਭਾਂਡੇ ਇਕੱਠੇ ਕੱਚੇ।
ਹਾਂ, ਉਹਦੇ 'ਚ ਪਾਥੀਆਂ ਲਾ ਕੇ ਫਿਰ ਉਹਨੂੰ ਅੱਗ ਲਾ ਕੇ ਉਹਦੇ 'ਚ ਆਂਚ 'ਚ ਪਕਾਉਂਦੇ।
ਫੇਰ ਉਹ ਸੇ ਹਾਂ
ਹੁਣ ਤਾਂ ਬਹੁਤ ਘੱਟ ਗਿਆ ਕੰਮ, ਜਾਣੀ ਜਿਹੜੇ ਕਰਦੇ ਕਰਦੇ ਆ ਘਮਾਰ।
ਹਾਂ।
ਹਾਂ।
ਕੀ ਦੇ ਦਾਂ?
ਦਾਮ ਕਾਜੂ ਬਦਾਮ ਬਸ।
ਬਸ ਇਹਦੀ ਆਈ ਖਰਾਕ ਹੈ ਇੱਕ,
ਹਾਂ
ਕੋਈ ਰੋਟੀ ਨਹੀਂ ਕਹਿਣਾ ਇਹਨੇ, ਬਸ ਕਾਜੂ ਬਦਾਮ।
ਹਾਂ, ਚੱਲ ਖਾ ਲੈਂਦੇ।
ਆ ਲੈ
ਬਸ ਦੋ ਦੇ, ਦੋ ਪੀਸ ਦੇ ਦੇ, ਦੋ ਉਹਦੇ ਦੇ ਦੇ, ਦੋ ਉਹਦੇ ਦੇ ਦੇ।
ਆ ਨੀਂਦ ਨੂੰ ਵੀ ਦੇ ਦੇ।
ਹਾਂ
Thank you ਕੌਣ ਕਰਕੇ ਜਾਊਗਾ?
ਚੱਲ ਤੂੰ ਬਣਾ, ਮੇਰੇ ਤੇ ਨਹੀਂ ਖੜਨ ਦਾ ਰਸੋਈ 'ਚ ਯਾਰ।
ਮੈਂ
ਧੰਨ ਆ ਬਈ, ਧੰਨ ਆ, ਮੈਂ ਤੈਨੂੰ ਕਹਿੰਦਾ ਸ਼ਾਬਾਸ਼ ਸ਼ਾਬਾਸ਼, ਤੈਨੂੰ ਦੇ ਦਿੱਤਾ ਥਾਪੀ। ਇਹ ਕੰਮ ਕੋਈ ਜਿਗਰੇ ਵਾਲਾ ਬੰਦਾ ਕਰ ਸਕਦਾ। ਇਸ ਟਾਈਮ ਟੈਂਪਰੇਚਰ ਮੈਂ ਕਹਿੰਦਾ ਵੀ ਉਹ ਇਸ ਟਾਈਮ ਟੈਂਪਰੇਚਰ ਰਸੋਈ 'ਚ ਪੰਤਾਲੀ ਡਿਗਰੀ ਤੇ ਵੀ ਉੱਪਰ ਆ, ਜੇ ਬਾਹਰ ਚਾਲੀ ਚੁਲੀ ਦੇ ਲਗਭਗ ਆ।
ਰੋਟੀ ਦਾ ਬਣਾਉਣੀ ਆ ਦੋਹੇ ਟਾਈਮ। ਸਹੀ ਗੱਲ, ਸੇਕ ਨਾਲ ਜ਼ਿਆਦਾ ਲੱਗਦਾ।
ਹਾਂ ਹਾਂ, ਕੁਛ ਜੀ ਇਹਨੇ ਹੁਣ ਮੈਂ ਵੀਡੀਓ ਬਣਾਉਣ ਕਰਕੇ ਆ ਬੰਦ ਕਰਤਾ ਇਹਨੂੰ, ਮੈਂ ਚਲਾ।
ਇਹ ਚਲਾ ਲੈਣੀ ਇਹਦੇ ਨਾਲ ਵੀ ਮਾੜੀ ਜਿਹੀ ਆਰਾਮਦਾਰੀ ਰਹਿੰਦੀ।
ਹਾਂ, ਹੁਣ ਇਹਨੇ ਸੇਕ ਜਾ ਖਿੱਚ ਲੈਣਾ ਜੀ, ਫਿਰ ਵੀਡੀਓ ਦੇ ਵਿੱਚ ਥੋੜ੍ਹੀ ਜਿਹੀ ਡਿਸਟਰਬੈਂਸ ਕਰ ਦਿੰਦਾ, ਤਾਂ ਕਰਕੇ ਉਹਨੂੰ ਬੰਦ ਕਰ।
ਉਹਦੇ ਕਰਕੇ ਬੰਦ ਕਰਤੀ ਸੀ ਆਪਾਂ ਨੇ ਇਹ।
ਹਾਂ ਚਲੋ ਮਿਲਦੇ ਜੀ ਥੋੜ੍ਹੀ ਦੇਰ ਤੱਕ ਤੁਹਾਨੂੰ।
ਲਓ ਜੀ, ਆ ਗਿਆ ਫੋਰ ਬਾਈ ਫੋਰ ਘਰਾਂ।
ਟਰੈਕਟਰ ਕਰਨ ਤੂੰ ਚਲਾ ਲੈਣਾ ਇਹਨੂੰ।
ਅੱਜ ਬਲੌਗ ਬਹੁਤ ਬਣੇ ਇਹਦੇ ਉੱਪਰ। ਇਹ ਲੈ ਬਈ, ਗੱਲ ਹੋ ਗਈ ਸੰਦੀਪ, ਆਏ ਆ ਵੀ ਇਹ ਟਰੈਕਟਰ ਲਿਆਉਂਦਾ ਆਪਾਂ ਨੇ ਇੱਕ ਮਹੀਨੇ ਵਾਸਤੇ, ਇਹ ਤੁਹਾਨੂੰ ਸਿਖਾਉਣਾ ਹੋਣਾ ਸੀ, ਠੀਕ ਹੈ ਨਾ?
ਠੀਕ ਹੈ,
ਹਾਂ
ਮੈਂ ਸਿੱਖੂੰਗਾ।
ਸਾਨੂੰ ਕਰਨ ਸਿੱਖੂਗਾ।
ਹਾਂ, ਕਰਨ ਨੂੰ ਤਾਂ ਬੜਾ ਸ਼ੌਕ। ਹਾਂ,
ਕਰਨ, ਸਤਿ ਸ੍ਰੀ ਅਕਾਲ ਵੀ ਬੁਲਾਉਣੀ ਹੁੰਦੀ ਪੁੱਤ।
ਮੇਰੇ ਵੱਲ ਤੁਹਾਨੂੰ ਸਾਰਾ ਮੈਂ ਪਿੱਛੇ ਬੈਠ ਕੇ ਖਾਂਗਾ।
ਹਾਂ, ਚਾਬੀ ਕਾ
ਚਾਬੀ ਲਾ ਦੋ,
ਕਾਤੇ ਲਾ ਦੇ।
ਵਾਸਤੇ ਲਾਉਣੀ ਬਾਤ ਤੁਹਾਡੇ?
ਚਲਾ ਕੇ ਦੇਖਣਾ ਹੈ।
ਨਾ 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 ਨਾ,
ਦੋ ਨਿਆਣੇ ਚੱਕੀ ਫਿਰਦਾ ਛੋਟੇ ਛੋਟੇ ਆ ਉੱਤਰ ਜਾ
ਅਰੇ ਉਤਰ ਲੈਣਾ।
ਔਰ ਟਰੈਕਟਰ ਟੇਢੀ ਟੇਢੀ ਅੱਖ ਕਾਤੇ ਦੇਖੀ ਜਾਂਦਾ ਇੱਧਰ ਨੂੰ।
ਵੀ ਉਹ ਕਹਿੰਦਾ ਵੀ ਇਹ ਮੇਰੇ ਤੋਂ ਛੋਟਾ,
ਉਹ ਪਾਣੀ ਆ ਤੂੰ ਪਛੀ
ਉਹਦਾ ਬਚਾ ਹੈ ਕੰਪਨੀ 'ਚ ਫਰਕ ਆ ਜਿਹੜੀ, ਉਹਦਾ ਬਚਾ ਹੈ।
ਇਹ ਮਹਿੰਦਰਾ ਕੰਪਨੀ ਦਾ।
ਔਰ ਉਹ ਵੀ ਰੈੱਡ ਹੋ ਗਿਆ, ਉਧਰ ਵੀ ਬੱਚਾ ਆਇਆ ਬਾਈ, ਉਹ ਬੱਚਾ ਸੁੱਤਾ ਪਿਆ ਉਧਰ ਵੀ ਗਾਂ ਦੇ ਕੋਲ।
ਹਾਂ,
ਮੇਰੀ ਖੋਲ ਦੋ, ਮੈਂ ਖੇਲ ਲੂੰਗਾ।
ਮੈਂ ਕਿਹਾ ਸੀ ਨਾ ਇਹਨੂੰ
ਉਹਨੂੰ ਮੈਂ ਤਾਂ ਪੱਖੇ ਥੱਲੇ
ਪੱਖੇ ਤੇ ਲੱਭਣੀ ਆ
ਥੋੜਾ ਜਿਹਾ ਛੱਡ ਦਿਆ ਕਰੋ ਲੱਤਾਂ, ਤਾਂ ਇਹਦੇ ਵਿੱਚ ਜਾਨ ਪੈਣੀ।
ਕਿਹਦੇ ਚ?
ਖੇਲਿਆ ਅੱਜ, ਖੇਲਿਆ ਹੈ।
ਖੇਲੀ ਖੇਲੀ
ਹਾਂ ਵੀ
ਖੇਲਿਆ ਖੇਲੀ
ਆ
ਖੇਲੀ ਗਿਆ ਲਾ ਤਾਂ ਖੇਲਿਆ ਕਹਿ ਲੈ ਯਾਰ, ਕੋਈ ਗਰਮੀ ਬਹੁਤ।
ਬਸ। ਓਏ
ਵੀਡੀਓ ਵਿੱਚ ਵੀ ਵਧੀਆ ਖੇਲਿਆ ਖੇਲਿਆ ਹੀ ਹੋਈ ਗਿਆ ਪਹਿਲਾਂ, ਫਿਰ ਤਾਂ ਕਰਕੇ ਹੋ ਗਈ ਖੇਲੀ ਹੋ ਗਈ ਹੁਣ।
ਖੇਲੀ ਆ
ਆ ਨਾ ਪੰਮੂ ਵਾਸਤੇ ਆ, ਪੰਮੂ ਵਾਸਤੇ,
ਹਾਂ, ਕੀ ਕਰਦੀ ਸੀ? ਇਹ ਰੇਸ ਹੈ, ਇਹ ਇਹ ਰੇਸ ਹੈ ਯਾਰ।
ਪੰਮੂ ਵਾਸਤੇ ਆ।
ਵਜਨ ਕਿੰਨਾ ਹੋਊਗਾ ਵਿੱਕੀ ਚ? ਮੇਰਾ ਲੱਕ ਦੁਖਦਾ, ਨਹੀਂ ਤਾਂ ਮੈਂ ਦੇਖਣਾ ਦਾ ਚੱਕ ਕੇ ਸਾਈਡ ਤੇ ਵੀ ਚੱਕ ਹੁੰਦਾ ਕਿ ਨਹੀਂ।
ਬਾਤ ਤੂੰ ਹੀ ਤਾਂ ਪਹਿਲੇ ਹੀ ਜਾਮ ਹੋਈ ਪਿਆ ਟਰੈਕਟਰ ਚੱਕ ਕੇ ਜਮਾ ਆ, ਮੈਨੂੰ ਕੋਈ ਬਾਥਰੂਮ ਵੀ ਕਰਾ ਦੋ।
ਆਰ ਸੀ ਹੁਣ ਤਾਂ ਕਹਿੰਦੇ ਠਾਲ ਦੇ, ਹੁਣ ਤਾਂ ਆ ਗਿਆ ਕਿ ਠਾਲ ਦੇ ਵੀ ਮੈਨੂੰ ਠਾਲ ਦੋ ਕੋਈ
ਆਇਆ ਹੁਣ ਫਿਰ।
ਬਸ ਉਂਗਲੀ ਨਾ ਲਾਇਓ ਮੈਨੂੰ।
ਉੱਠਦੀ
ਪਾਪਾ ਅੱਗੇ ਨੂੰ ਨਹੀਂ, ਪਿੱਛੇ ਨੂੰ ਜਾਣ ਦੋ।
ਹਾਂ
ਆ ਚੱਕੋ ਅੱਗੇ ਨੂੰ।
ਆਏਗਾ ਨੂੰ ਕਰੀ ਜਾਣਾ।
ਯਾਰ ਵਿੱਕੀ, ਹੈ ਤਾਂ ਸਾਰਾ ਹੀ ਟਰੈਕਟਰ ਇਹ ਬਾ ਫੋਰ ਬਾਈ ਫੋਰ ਵੀ ਹੈ ਨਾ?
ਫੋਰ ਬਾਈ ਫੋਰ ਆ, ਮੂਹਰੇ ਹਿੱਸਾ ਲੱਗਿਆ ਪਿਆ,
ਨਹੀਂ, ਫੋਰ ਬਾਈ ਫੋਰ ਪਾਵਰ ਸਟੀਅਰਿੰਗ ਵੀ ਹੈਗਾ ਇਹਦਾ।
ਸਾਰਾ ਕੁਝ ਆ, ਪੂਰਾ ਫੈਸਿਲਿਟੀ ਆ ਬੜੇ ਟਰੈਕਟਰ ਵਾਲੀ।
ਬਾ ਪਾਵਰ 'ਚ ਘੱਟ ਕਹਿਣਾ ਦਾ ਬਾਬਾ।
ਇਹ ਆਪਣੇ ਕੰਮ ਕੀ ਆਊਗਾ ਇਹ?
ਹਾਂ, ਆਪਣੇ ਪੋਲਟਰੀ ਫਾਰਮ 'ਚ ਜੀ ਜਿਹੜਾ ਆਪਾਂ ਨੇ ਰੇਹ ਰੂ ਇਕੱਠਾ ਕਰਨਾ
ਹਾਂ, ਸਾਫ ਸਫਾਈ ਉੱਥੇ ਕੰਮ ਆਉਣਾ ਇਹ।
ਉੱਥੇ ਕੰਮ ਆ ਸਕਦਾ।
ਬਸ ਤੁਹਾਨੂੰ ਸਿਖਾ ਦੇਣਾ ਸਾਫ ਸਫਾਈ ਤਾਂ ਤੁਸੀਂ ਉਹ ਕਰਨ ਜਾਣਾ।
ਹੋਰ ਸਾਫ ਸਫਾਈ ਨੂੰ ਅਸੀਂ, ਪੈਸੇ ਲੈਣ ਨੂੰ ਤੁਸੀਂ।
ਉਹੀ ਗੱਲ ਉਦਾਂ ਵਾਲੀ ਗੱਲ ਹੋ ਗਈ, ਖਾਣ ਪੀਣ ਨੂੰ ਬਾਂਦਰ ਬਾਂਦਰ ਹੀ ਆ, ਡੰਡੇ ਖਾਣ ਨੂੰ ਰਿੱਛ। ਉਹ ਬਸ ਤੁਸੀਂ ਰਿੱਛ ਤਾਂ ਹੈਗੀ ਆ, ਖਾਣ ਪੀਣ ਨੂੰ ਵੀ।
ਬਾਂਦਰ ਹੈ।
ਆਪਣੇ ਆਪੇ ਕਹਾ ਲਿਆ ਆਪ ਨੂੰ ਬਾਂਦਰ ਵਾ ਤੁਹਾਡੇ ਆ ਤੁਹਾਡੇ।
ਕੋਈ ਨਹੀਂ, ਕਹਾਵਤ ਹੈ ਤਾਂ।
ਰਿਚ ਆ ਉਹ, ਰਿਚ ਬਣਿਆ ਉਹ।
ਰਿੱਛ ਬੜਾ ਹੁੰਦਾ, ਰਿੱਛ ਬੜਾ ਹੁੰਦਾ, ਰਿੱਛ ਮੋਟਾ ਹੁੰਦਾ ਤਕੜਾ
ਹਾਂ ਹਾਂ ਫੇਰ ਠੀਕ ਆ ਫਿਰ ਹੈਗਾ।
ਤੁਹਾਡੇ ਵਰਗਾ ਹੋ ਜਾਂਦਾ ਮੈਂ ਤਾਈਆਂ ਦਾ।
ਸਾਰੇ ਕਿਤੇ ਟਪੂਸੀਆਂ ਮਾਰਦਾ ਹੀ ਫਿਰੀ ਜਾਂਦਾ।
ਤੁਹਾਡਾ ਦੋ ਗਈ ਵਰਗੀ।
ਫਿਰ ਹੀ ਜਾਂਦਾ, ਫਿਰ ਹੀ ਜਾਂਦਾ ਕਿਆ ਹੁੰਦਾ।
ਫਿਰੀ ਜਾਂਦੇ ਬਾਹਰ ਬੰਦ ਸੀ ਕਦ ਗੱਲ ਤਾਂ ਚੱਲਦੀ ਇੱਥੇ ਹੁਣ ਆਸਮਾਨ ਦੀ ਨਹੀਂ ਚੱਲਦੀ।
ਅੱਛਾ ਇਹਦੇ ਆ ਗੇਅਰ ਗੂਰ ਜੇ ਆ ਕਿਆ ਚੀਜ਼ ਆ? ਹਾਂ ਦਸ ਗੇਅਰ ਹੈ ਕਿ ਰੇਸ ਹੈ ਕਿ ਉਹ ਹੈ?
ਮੈਨੂੰ ਤਾਂ ਪਾਣੀ ਘੁਮਾ ਦੂੰ, ਸਟਾਰਟ ਹੋ ਜੂ।
ਆਹ ਤਾਂ ਮੈਨੂੰ ਯਾਰ ਲਿਫਟ ਵਾਲਾ ਸਿਸਟਮ ਲੱਗਦਾ ਤਾਂ।
ਅੱਛਾ ਲਿਫਟ ਵਾਲਾ ਸਿਸਟਮ ਹੈ ਇਹ।
ਹਾਂ, ਇਹ ਡੀ ਸੀ ਲਿਖਿਆ ਵਾ ਕੁਛ, ਡੀ ਸੀ
ਕਰਕੇ ਦੇਖੋ।
ਇਹ ਗੇਅਰ ਪਰਲੀ ਸਾਈਡ ਹੈ?
ਉੱਪਰ।
ਆ ਗਿਆ ਗੇਰ।
ਹਾਂ ਗੇਅਰ ਪਰਲੀ ਸਾਈਡ।
ਇਹ ਲਿਖਿਆ ਵਾ ਪੀ ਸੀ।
ਹਾਂ ਬੰਨਾ ਇੱਕ ਰੇ ਹਾਂ ਵੀ ਹੈਗਾ ਇੱਕ high low neutral
ਆ ਹਾਂ ਆ ਐ ਤਾਂ ਚੱਲ high low reverse.
Reverse.
ਹਾਂ, ਆ ਨਿਊਟਰਲ ਆ ਜਾਣਾ ਇੱਥੇ ਆ ਕੇ।
ਹੂੰ
ਹਾਂ, ਨਿਊਟਰਲ ਮਤਲਬ
ਅੱਜ ਜ਼ਿਆਦਾ ਗਰਮੀ ਨਹੀਂ ਕੁਛ।
ਬੱਟ ਤਾਂ ਬਈ ਹੈਗਾ, ਇਹ 'ਚ ਕੋਈ ਸ਼ੱਕ ਨਹੀਂ ਹੈਗੀ, ਬੱਟ ਹੈਗਾ।
ਹਾਂ, ਗਰਮੀ ਨੇ ਖਰਾਬ ਤੋੜਿਆ ਪਿਆ ਤਾ।
ਤੇ ਅੱਜ ਆਹ ਚੱਕਦੇ ਨੇ ਫੱਟੇ, ਇੱਥੇ ਮੱਝਾਂ ਬੰਨਣ ਦਾ ਜੁਗਾੜ ਕਰਨਾ ਸੀ ਫਿੱਟ ਸਾਰੇ ਦਾ ਸਾਰਾ।
ਉਹਦੇ ਵਾਲਾ ਗੈਸ ਵਾਲਾ ਕੰਮ ਖਤਮ।
ਗੈਸ ਵਾਲਾ ਕੰਮ ਨਹੀਂ ਹੱਲ, ਜਿੰਨਾ ਚਿਰ ਉਹ ਨਹੀਂ, ਜਦ ਆਪਣੇ ਕੋਲ ਚਾਰ ਪੈਸੇ ਆਉਂਗੇ ਤਾਂ ਹੀ ਕਰੂੰਗਾ ਗੈਸ ਦਾ ਕੰਮ, ਉਹਨਾਂ ਚਿਰ ਮੈਂ ਸਾਦਾ ਬੰਦੀ ਹੈ, ਹੋਰ ਨਹੀਂ ਜੇ। ਹੈਂ ਨਹੀਂ ਸੰਦੀਪ, ਉਰੇ ਮੱਝਾਂ ਬੰਨਣੀਆਂ ਹੁਣ, ਉਹ ਗਾਂ ਕੱਢ ਲੈਣੀਆਂ
ਫਰਸ਼ ਪਾਉਣਾ ਉਰੇ ਹੁਣ।
ਇਹਨਾਂ ਨੂੰ ਧੁੱਪ
ਬਾਹਰ।
ਕੱਚਾ ਹੀ ਕਰਨਾ ਦੁਬਾਰਾ ਰੋੜੀ ਚੱਕਣੀ
ਧੱਪ ਦੇ
ਹਾਲ ਕੱਚਾ।
ਆ। ਪਹਿਲਾਂ ਰੋੜੀ ਪਾਤੀ
ਹਾਂ ਪਤਾ, ਹਾਂ ਪਹਿਲਾਂ ਰੋੜੀ ਪਾਤੀ ਦੀ ਆਪਾਂ, ਪਹਿਲਾਂ ਫਰਸ਼ ਲੱਗੇ ਤੇ ਪਾਉਣ, ਉਰੇ ਆਪਾਂ ਨੇ ਗੋਬਰ ਗੈਸ ਲਾਉਣਾ, ਤਾਂ ਕਰਕੇ ਛੱਡਤਾ ਦਾ ਕੰਮ ਇਹ। ਹੁਣ ਗੋਬਰ ਗੈਸ ਕਰਕੇ ਵਾਸਤੇ ਹਲ ਪੈਸੇ ਨਹੀਂ ਹੈਗੇ ਕੋਲ।
ਨਹੀਂ ਤਾਂ
ਜਿਆਦਾ ਗੋਬਰ ਗੈਸ ਤੋਂ ਉਰੇ ਨਾਲੀ ਜੀ ਵੀ ਬਣਵਾ ਦਿਓ।
ਸੁੱਖੋ ਭੈਣ ਜੀ ਨੇ ਦਹੀਂ ਜਮਾਇਆ ਵਾ ਅੱਜ ਮੂੰਹ ਚ,
ਹਾਂ
ਮੈਨੂੰ ਲੱਗਦਾ।
ਹਾਂ ਲੱਗਦਾ। ਹਾਂ ਹਾਂ
ਪਾ ਪਾਪਾ ਯਾਰ, ਆਹ ਨਿਊਟਰਲ ਕਿਵੇਂ ਹੁੰਦਾ ਹੈ?
ਚਲੋ ਸਾਡੀ ਫੋਟੋ ਖਿੱਚੋ।
ਨਿਊਟਰਲ
ਹੈਂ
ਫੋਟੋ ਖਿੱਚੋ, ਉੱਥੇ ਬੈਠ ਪੀ ਲਓ ਫਿਰ।
ਨਿਊਟਰਲ ਕਿਆ ਹੁੰਦਾ ਹੈ?
ਨਿਊਟਰਲ ਤਾਂ ਨਹੀਂ, ਬਾਅਦ 'ਚ ਸਮਝਾਉਂਗਾ ਸਾਰੀ ਦੀ ਸਾਰੀ ਗੱਲ ਇਹ।
ਆਪਾਂ ਨਿਊਟਰਲ ਬਾਈ ਕਰ ਲੈਂਦੇ, ਸਟਾਰਟ ਕਰੋ।
ਰਹਿਣ ਦੇ, ਉਹੀ ਕਾਹਨੂੰ ਖਿੱਚੀ ਜਾਂਦਾ ਕਰਨ ਇਹਨੂੰ।
ਰਹਿਣ ਦੇ, ਬਸ ਰਹਿਣ ਦੇ।
ਕਰ ਤਾ
ਹਾਂ ਤੈਨੂੰ ਪਤਾ ਤਾਂ ਹੈਗਾ ਵੀ ਇੱਕ ਨੰਬਰ ਦਾ ਨਿਊਟਰਲ ਗੁੱਡ ਤਾਂ ਅਸੀਂ ਇਹੀ ਚਲਾਉਣਾ, ਹੋਰ ਕਿਆ ਕਰਨਾ ਇੱਥੇ।
ਹਾਂ, ਚਾਬੀ ਮੰਗਦੀ ਆ ਉਹ।
ਮੈਨੂੰ ਵੀ ਪਤਾ ਵੀ ਬੜਾ ਵੀ ਮੰਗਦਾ, ਛੋਟੀ ਵੀ ਮੰਗਦੀ ਆ।
ਇਹਨਾਂ ਨੇ ਉਹ ਸਟਾਰਟ ਕਰ ਲੈਣਾ, ਫਾਇਦਾ ਕਿਆ ਉਹਦਾ, ਮੈਂ ਤਾਂ ਨਹੀਂ ਫੜਾਉਂਦਾ ਚਾਬੀ। ਇਹਨਾਂ ਨੇ ਤਾਂ ਹੱਥ ਘਮਾਉਣੀ ਆ,
ਹਾਂ
ਗੇਟ 'ਚ ਪਾ ਲਓ, ਦਿਖਾਓ ਨਾ ਇਹਨਾਂ ਨੂੰ ਚਾਬੀ।
ਕਿਆ ਪਤਾ ਵੀ ਸਟਾਰਟ ਆ ਕਿ ਬੰਦ ਆ ਕਿਆ ਹੈ।
ਲੈ
ਹੂੰ
ਲੈ
ਉਹਦੇ ਦੌਰ
ਲੈ,
ਲੈ
ਬਾਹਰ ਕੱਢ ਕੇ ਦੇ ਦੋ।
ਨਹੀਂ, ਇਹ ਨਹੀਂ ਮਿਲਣੀ ਹੈਗੀ।
ਇਹ ਸਕੂਟਰੀ ਨਹੀਂ ਹੈਗੀ।
ਇਹ ਤੁਹਾਡੀ ਸਕੂਟਰੀ ਨਹੀਂ ਹੈਗੀ। ਇਹ ਹੈਗਾ ਮਹਿੰਦਰਾ ਜੀ ਜੀਵੋ ਜੀ ਬੋਏ ਹੋ ਗਿਆ ਨਾ, ਜੇ ਆਈ ਬੀ ਓ
ਜੀਵੋ
ਜੀਵੋ ਦੋ ਦੋ ਸੌ
ਲਿਓ ਮੈਂ ਤਾਂ
ਕਿਆ
ਹਟ ਉੱਤਰ ਉੱਤਰ ਆਏ ਹੋਰ ਰੱਬ ਚਾਹੀਦਾ ਛੇਤੀ ਡਰਾਈਵਰ
ਮੈਂ ਕਿਹਾ ਮੈਚ ਲੱਗ ਦੇਖਾ
ਟਰੈਕਟਰ ਚਲਾਉਣਾ ਇਹਨੇ ਹੈ।
ਬਣਦਾ ਉਹ ਧਰਤੀ ਦੀ।
ਚਲ ਐਂ ਕਰੋਗੇ ਵੀ ਕਿ ਧੱਕਾ ਤਾਂ ਲਾ, ਧੱਕਾ ਲਾ ਕੇ ਕੱਲਾ ਤਾਂ ਜ਼ਰੂਰ ਹੋ ਦੂੰਗਾ ਇਹਨੂੰ ਕਿ ਨਹੀਂ?
ਮੇਰੇ ਵਜਨ ਨਾਲ ਦਮ।
ਕਰਨ ਥੱਲੇ ਉੱਤਰ ਪੁੱਤ।
ਜੇ ਮੈਂ ਬੈਠ ਗਿਆ ਟਾਇਰਾਂ ਦੇ ਗੜੇ ਪਟਾ ਕੇ ਨਾ ਬਹਿ ਜਾਣੇ।
ਨਾ ਨਾ, ਐ ਨਾ ਕਹੋ ਯਾਰ, ਇਹ
ਹਾਂ
ਉਹ ਜ਼ਿਆਦਾ ਹੀ ਛੋਟਾ
ਮਾਮੇ ਨਾਲ ਕੋਲ ਕਾਮਯਾਬ ਆ ਪਹਾੜਾਂ 'ਚ। ਦੇਖੋ ਦੇਖੋ ਤਾਂ ਸਹੀ।
ਪਹਾੜਾਂ ਜਾ ਨਾ।
ਬੈਠੋ ਉੱਪਰ ਹੁਣ।
ਮਾਸੀ ਸਾਹਿਬ।
ਅੰਗੇ ਇੱਕ ਸਾਈਡ ਇੱਕ ਸਾਈਡ ਨੇ ਮਤ
ਆਹੋ, ਮੈਂ ਬਿਠਾ ਦੀ ਤੈਨੂੰ ਗੋਦੀ 'ਚ।
ਗੋਦੀ ਚ।
ਆਇਆ ਮੈਂ ਬਿਠਾ ਲੈਂਦਾ, ਇੱਥੇ ਬਹਿ ਜਾ, ਇੱਧਰ ਸੀਟ ਪਾ।
ਕਰਨ ਝੂਟਾ ਨਾ ਮਾਰ, ਮੁੰਡਾ ਖੜਾ ਪਿੱਛੇ।
ਮੈਂ ਹੱਥਾਂ ਨਾਲ ਮਾਰ ਰਿਹਾ ਤਾਂ।
ਇਹ ਵਾਹ,
ਚੱਲ ਆ ਬਈ,
ਚੱਲ ਭਾਈ, ਰੱਬਾ ਦਾ ਡਰਾਵਾ। ਚਲੋ ਤਕੜਾ ਤੇ ਤਕੜਾ।
ਚੱਲ ਬਈ।
ਲੈ ਭਾਈ,
ਫਿਰ ਇਹਦਾ ਕੱਲੀ ਜੋਗੀ ਹੋਆ, ਫਿਰ ਹੋਰ ਕੌਣ ਬੈਠੂਗਾ? ਜੇ ਸੰਦੀਪ ਨੇ ਬੈਠਣਾ ਹੋਇਆ।
ਮੈਂ ਤਾਂ ਆਪ ਕਹਿੰਦੀ ਆ
ਮੈਂ ਇੱਥੇ ਬਹਿ ਜਾਣਾ।
ਇਹਦੇ ਪਰ ਥੋੜਾ
ਚਲੋ ਬਈ ਚੱਲੀਏ।
ਕਰ ਲਾ ਉੱਥੇ ਬੈ-
ਆ ਲੈ
ਮੈਂ ਉਰੇ ਬਹਿ ਜਾ।
ਲੈ, ਹੋਰ ਕਹਿ ਕੁਛ।
ਸਾਡੇ ਵੇਲੇ ਨਾਲ ਬਾਬੂ।
ਲੋ ਜੱਫੀ ਪਾ ਲਈ।
ਆ ਹੱਸਦੀ ਆ ਕਿਆ ਕਿਆ ਉਰੇ ਬਹਿ ਜਾ।
ਉਹ ਹੌਲੀ ਪੁੱਤ, ਜੇ ਉਰੇ ਬਹਿ ਗਈ ਤੂੰ, ਸਾਢੇ ਤਿੰਨ ਲੱਖ ਰੁਪਇਆ ਤੁਹਾਨੂੰ ਕੈਸੇ ਦੇਣਾ ਪੈਣਾ।
ਹਾਂ, ਸਹੀ ਗੱਲ, ਮੈਨੂੰ ਪਤਾ ਹੁਣ ਕਿਆ ਕਹਿਣਾ ਤਾਂ
ਹਾਂ,
ਹਾਂ, ਨਾ ਨਾ, ਮੈਂ ਉਹ ਗੱਲ ਨਹੀਂ ਕਰਦਾ, ਮੈਂ
ਸਭ ਕਹਿਣਾ।
ਹਟ ਜਾ,
ਜਿਹੜੀ ਪੈਣਾ ਜਾਂ ਬਿੰਗੀ ਟੇਢਾ ਹੋਣਾ ਉਹਨੇ।
ਮੈਨੂੰ ਕੋਈ ਬੈਠਣ ਨੂੰ ਜਗ੍ਹਾ ਹੀ ਨਹੀਂ।
ਅਗਲੇ ਨੇ ਜੇ ਸਾਢੇ ਤਿੰਨ ਲੱਖ ਦਾ ਵਿਕਿਆ, ਅਗਲੇ ਨੇ ਚਾਰ ਦੀ ਦੱਸਣਾ ਵੀ ਚਾਰ ਲੱਖ ਦਾ, ਵੀ ਚਾਰ ਲੱਖ ਦਾ।
ਫੜ ਕੇ ਬਹਿ ਜਾ ਓਏ, ਫੜ ਕੇ ਬਹਿ ਜਾ, ਇਹ ਗਿਰ ਨਾ ਜਾਏ।
ਇਹ ਦੱਦੀ ਉੱਪਰ ਕੇ
ਗਿਰ ਨਾ ਜਾਇਓ।
ਡੰਗਰਾਂ ਦੇ ਵਿੱਚ ਲੈ ਜਾਣਾ।
ਆ ਡੈਡੀ, ਚਾਬੀ ਦੇ ਦੇ ਮੰਮਾ ਨੂੰ।
ਨਹੀਂ, ਪਿੱਛੇ ਹਟ ਜਾ, ਡੰਗਰ ਮੂਹਰੇ ਖੜੇ।
ਪਾਪਾ,
ਖੜ ਜਾ ਓਏ।
ਪਾਪਾ,
ਇਹਦੀ ਐਵਰੇਜ ਉਰੇ ਦੱਸੀ ਵਿੱਕੀ ਕੁਛ ਕਿ ਨਹੀਂ ਉਹਨਾਂ ਨੇ?
ਨਹੀਂ,
ਪਾਪਾ, ਤੁਹਾਨੂੰ ਡੰਗਰ ਹੀ ਨਹੀਂ।
ਹਾਂ, ਨਹੀਂ,
ਨਹੀਂ, ਇਹ ਕਿੰਨੇ ਕੁ ਦਾ ਹੋਣਾ? ਤੁਹਾਨੂੰ ਮੈਂ ਥੱਪੜ ਮਾਰਨਾ ਕਾਇਆਂ ਨੂੰ ਕਹਿਣੀ ਆ।
ਹਾਂ, ਨਹੀਂ, ਸਾਈਡ ਹੋ, ਸਾਹਮਣੇ ਡੰਗਰ ਖੜੇ ਆ। ਕੌਣ ਸਾਹਮਣੇ ਖੜੇ ਕਿਹੜੇ ਆ?
ਉਹ ਮੈਂ
ਉਹ ਤਾਂ ਬੈਠੇ ਆ।
ਹਾਂ, ਉਹ ਤਾਂ ਬੈਠੇ ਆ।
ਜਾ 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 ਡੰਗਰ ਉਹ ਤਾਂ ਬੈਠੇ ਤੇ ਮੈਂ ਵੀ ਸੋਚ ਰਹੀ ਹਾਂ।
ਅੱਛਾ,
ਉਹ ਮੈਂ ਉਹ ਡੰਗਰਾਂ ਨੂੰ ਕਿਹਾ, ਮੈਂ ਉਹਨਾਂ ਦੀ ਉਹ ਗੱਲ ਕਰਦੀ ਹਾਂ, ਮੈਂ ਕਿਹਾ ਮੈਂ ਉਹਨਾਂ ਦੇ ਵਿੱਚ ਲੈ ਜਾਣਾ।
ਉਹ ਤਾਂ ਬੈਠੇ ਆ ਫਿਰ ਉਹ। ਲੈ,
ਖੜੇ ਓ ਯਾਰ।
ਬਈ ਖੜ ਜਾ, ਖੜ ਜਾ, ਮੇਰੀ ਗੱਲ ਸੁਣ, ਇਹ
ਆ ਬੈ ਬਾਗਦੀ ਚਲੋ
ਹਾਂ
ਕਿੰਨੇ ਕੁ ਦਾ ਹੋਣਾ?
ਇਹਦੇ ਮੂੰਹ ਕੱਟ ਪੈ
ਇਹ ਚਾਰ ਲੱਖ ਰੁਪਏ ਦਾ ਹੋਣਾ ਮੇਰੇ ਖਿਆਲ ਚ।
ਚਾਰ ਲੱਖ ਦਾ।
ਹਾਂ, ਮੈਂ ਮੇਰਾ ਨੂੰ ਤਾਂ ਉੱਥੇ ਸਬਸਿਡੀ ਚੱਲ ਮਿਲ ਸਕਦਾ ਜੇ ਉਹਨਾਂ ਨੇ ਲੈਣਾ।
ਹੂੰ
ਇਹ ਵੀ ਹਿਮਾਚਲ 'ਚ ਹੀ ਆ, ਐਚ ਪੀ ਨੰਬਰ ਹੈ ਵੀ।
ਹੂੰ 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 ਆ ਉੱਥੇ ਤਾਂ ਚੱਲ ਜਾਣਾ ਇਹ।
ਹੂੰ,
ਪੰਜਾਬ 'ਚ ਤਾਂ ਜਿਨ੍ਹਾਂ ਕੋਲ ਜ਼ਿਆਦਾ ਬੜੇ ਫਾਰਮ ਹੈ, ਥੋੜਾ ਥੋੜਾ ਡੰਗਰ ਬੱਚਿਆਂ ਦਾ ਕੰਮ ਲਈ ਜਾਂਦੇ ਤੇ ਕੱਖ ਕੰਡੇ ਦਾ।
ਤੇ ਗਿਰ ਜਾਣਾ ਲੋਟ ਤੇ।
ਐਵਰੇਜ ਊਵਰੇਜ ਦਾ ਨਹੀਂ ਕੋਈ ਪਤਾ ਇਹ ਕਿੰਨੇ।
ਐਵਰੇਜ ਦਾ ਨਹੀਂ ਪਤਾ ਇਹਦਾ।
ਨਹੀਂ ਨੂੰ ਉਹ ਹੈਗੀ ਹੈ ਵੀ ਜੇ ਜਨਰੇਟਰ ਚਲਾਉਣਾ ਹੋਵੇ ਤੇ ਮਗਰ
ਜਨਰੇਟਰ
ਹਾਂ, ਪੀਟੀਓ ਦਾ
ਪੁਲੀ
ਲੱਗਿਆ ਤੇ
ਉੱਥੇ ਗੇਅਰ ਲੱਗਿਆ ਵਾ ਸਪੈਸ਼ਲ ਉਹ ਲਿਖਿਆ ਵਾ ਉੱਥੇ ਪੀਟੀਓ, ਚੱਕਰ ਵੀ ਲਿਖਿਆ ਵਾ ਕਿੰਨੇ ਕਿੰਨੇ ਦਾ ਪੀਟੀਓ।
ਪੀਟੀਓ। ਹਾਂ ਨਾ, ਪੀਟੀਓ ਹੈਗੀ ਹਾਂ।
ਦੇਖੀ ਕੀ ਉਹਦਾ, ਮੈਂ ਪੜਿਆ ਵਾ
ਅੱਛਾ
ਹਵਾ ਹੈ।
ਨਹੀਂ ਆ ਹੈ ਪੰਜ ਸੌ ਚਾਲੀ, ਪੰਜ ਸੌ ਚਾਲੀ, ਰਿਵਰਸ ਵੀ ਦੂਜੀ ਸਾਈਡ ਨੂੰ।
ਅੱਛਾ, ਪੰਜ ਸੌ ਚਾਲੀ ਵਾਲਾ ਹੀ ਹੈ।
ਹਾਂ,
ਹੂੰ
ਮੇਰਾ ਤਾਂ ਤਾਂ ਹੀ ਸਹੀ ਆ ਚਲਾਨ ਤੇ ਦਿਨ।
ਆ ਗੇਟ ਆ।
ਆ ਗੇਅਰ ਆ ਤੇ
ਹੂੰ
ਗਰਮੀ ਰੇਲ ਬਣਾਈ ਪਈ ਹੈ ਯਾਰ।
ਚਲੋ ਭਾਈ।
ਕਿੱਥੇ ਨੂੰ ਚੱਲੀਏ? ਜਾਣਾ ਕਿੱਥੇ ਨੂੰ ਆ?
ਯਾਨੀ ਹੈ ਤਾਂ ਫਾਰਮ ਦੇ ਵਿੱਚ ਤਾਂ ਲੋਟ ਆ ਸਕਦਾ, ਬਾਅਦ ਚ ਜਨਰੇਟਰ 'ਤੇ ਜੋੜ ਕੇ ਖੜਾ ਦੇ ਉੱਥੇ ਉਹ।
ਹਾਂ, ਇਹਦਾ ਫਿਰ ਉਧਰ ਹਿਮਾਚਲ ਚ ਲਿਆਵੇ ਕੋਈ ਪੁਰਾਣਾ ਹੀ ਲਿਆਵੇ, ਨਵਾਂ ਤਾਂ ਕਿਆ ਕਰਨਾ, ਪੁਰਾਣੇ ਬਥੇਰੇ ਹੁਣ ਉਧਰ ਲਿਆਉਣਾ ਹੋਵੇ ਤਾਂ ਕਿ ਉਹ ਤਾਂ ਨਵਾਂ ਹੀ ਆ ਬਿਲਕੁਲ।
ਇਹ ਵੀ ਗੱਲ। ਹੂੰ, ਅੰਦਰ ਸਾਫ ਸਫਾਈ ਨੂੰ ਵੀ ਲੋਟ।
ਉਹਦਾ ਸੱਤਰ ਪਝੱਤਰ ਹਜ਼ਾਰ ਮੈਂ ਕਹਿੰਦਾ ਲੱਖ ਲੁੱਖ ਨੂੰ ਮਿਲ ਜਾਣਾ ਜੇ ਪੁਰਾਣਾ ਕੋਈ ਦੇਖ ਕੇ ਲਿਆਉਣਾ ਹੋਵੇ ਉੱਧਰ ਦੇ।
ਫਿਰ ਹਲ ਹੁਲ ਵੀ ਤਾਂ ਆਉਣਗੇ ਜਿਹੜਾ ਖਿੱਚਣੇ ਵਾਲਾ ਹੁੰਦਾ।
ਹੂੰ,
ਇੱਕ ਆਪਾਂ ਜਦ ਜੀਟਾ ਟਰੈਕਟਰ ਨਹੀਂ ਤੇ ਦੇਖਣਗੇ, ਮੈਂ ਕਹਿੰਦਾ ਅੱਜ ਤੇ ਸੱਤ ਨੌ ਸਾਲ ਪਹਿਲਾਂ ਦੀ ਗੱਲ ਹੋਣੀ, ਪਹਿਲੇ ਮੇਲਿਆਂ 'ਚ ਜਿਹੜਾ ਉਹ ਇੱਕਣੀ ਖੜਾ ਹੀ ਗਾਲਤਾ ਬੰਦੇ ਨੂੰ ਉੱਥੇ ਇੱਕਣੀ ਹਿਮਾਚਲ 'ਚ ਸਬਸਿਡੀ ਪਰ ਮਿਲਿਆ ਵਾ ਤਾਂ ਕਿੰਨੇ ਦਾ ਆਪਾਂ ਨੂੰ ਲੱਖ ਰੁਪਏ 'ਚ ਇੱਕ ਲੱਖ ਤੀਹ ਹਜ਼ਾਰ ਕਹਿੰਦਾ, ਆਪਾਂ ਲੱਖ ਲਾਉਂਦੇ ਸੀ ਉਹਦੇ ਪਰ, ਆਪਾਂ ਵੀ ਤੀਹ ਹਜ਼ਾਰ ਪਿੱਛੇ ਛੱਡਿਆ ਇਹਦੇ।
ਉਹ ਤਾਂ ਭਲਾ ਬਣਾ ਲੈਣੇ ਆਪੇ। ਹਾਂ ਹਾਂ, ਇੱਕਣਾ ਕੁਛ ਗੱਲ।
ਮਾਮਾ ਕਹਿੰਦਾ ਇੱਕ ਨਹੀਂ ਗਲ ਗਿਆ ਸਾਲਾ, ਸ਼ੋਅ ਵੀ ਗਲ ਗਈ, ਟਾਇਰ ਵੀ ਖਤਮ ਹੋ ਗਏ ਤੇ ਇੱਕ ਨਹੀਂ। ਉਹ ਕਬਾੜੀਏ ਨੂੰ ਪਤਾ ਨਹੀਂ ਕਿੰਨੇ ਕੁ ਦੇਣਾ ਕਿੰਨੇ ਚ ਨਹੀਂ।
ਹੂੰ
ਤੇ
ਲਓ ਜੀ, ਇਹ ਸਾਰੇ ਬਲੌਗਾਂ ਵਿੱਚ ਦੇਖਣ ਨੂੰ ਮਿਲੂਗਾ ਜੀ ਤੁਹਾਨੂੰ।
ਉਹ ਵਧੀਆ ਲੱਗਦੇ ਨਾ।
ਨਵੀਂ ਚੀਜ਼ ਆਈ ਸੀ ਸਾਡੇ ਏਰੀਏ ਦੇ ਵਿੱਚ ਇੱਕ, ਉਹ ਚੱਲ ਦੇਖਦੇ ਤਾਂ ਹੈ ਆਲੇ ਦੁਆਲੇ ਸਾਰੇ ਜੀ।
ਹਾਂ,
ਚਲੋ ਹੁਣ ਫਿਰ ਕੰਮ ਕਾਰ ਕਰੋ ਆਪਣਾ ਚੱਲ ਕੇ, ਹਨਾ।
ਖੇਲ ਲੈਂਦੇ ਨੇ,
ਖੇਲੋ ਖੇਲੋ ਖੇਲੋ।
ਗੇੜਾ ਦੇ ਲਿਓ ਪਿੰਡ ਪਰ ਨੂੰ,
ਖੇਲ ਲੈਂਦੇ ਨੇ।
ਗੇੜਾ ਦੇ ਲਿਓ ਪਿੰਡ ਪਰ ਨੂੰ।
ਡੈਡੀ ਦੇ ਦੁਬਾਰਾ
ਕਿਆ ਚਾਬੀ ਪਤਾ ਤੁਸੀਂ ਕਿਆ ਕਰਨੀ ਹੈ?
ਚਲਾਣਾ
ਥਾਤੇ ਉਹ ਟਰੈਕਟਰ ਦਾ ਸਿੱਧਾ ਪੱਧਰਾ ਚੱਲਦਾ ਨਹੀਂ, ਇਹਦਾ ਤਾਂ ਮੈਨੂੰ ਵੀ ਨਹੀਂ ਪਤਾ ਕਿੱਕਣਾ ਚੱਲਦਾ।
ਤੂੰ ਆਏ ਕਰੀ, ਇੱਕ ਗੇੜਾ ਦਵਾ ਦੀ ਨਿਆਣੇ ਨੂੰ ਬਿਠਾਲ ਕੇ।
ਮੈਂ ਗੇੜਾ ਦਵਾ ਦੂੰਗਾ ਉਹਨਾਂ ਨੂੰ, ਉਹ ਕੋਈ ਚੱਕਰ ਨਹੀਂ ਹੈਗਾ।
ਚਲੋ ਹੈ ਡੈਡੀ, ਤੁਹਾਨੂੰ ਪਤਾ ਹੈ ਨਾ ਸਾਰਾ,
ਚਲੋ ਉਧਰੋਂ ਮੈਂ ਉਹਨਾਂ ਨੂੰ ਗੇੜਾ ਹੀ ਦਵਾ ਦੂੰ।
ਆ ਜਾ।
ਤੁਸੀਂ ਸਾਈਡ 'ਤੇ ਬਹਿ ਜਾਓ।
ਕਿਆ ਕਹਿ ਗਿਆ ਵਿੱਕੀ? ਵਿੱਕੀ ਕਿਆ ਕਹਿ ਗਿਆ? ਐਡਾ ਬੜਾ ਡਰਾਈਵਰ ਹੋ ਕੇ ਕਹਿੰਦਾ ਮੈਨੂੰ ਪਤਾ ਨਹੀਂ ਹੈਗਾ ਪੁੱਤ ਚਲਾਉਣ ਦਾ।
ਉਹ ਹੁਣ ਆਹ ਚੀਜ਼ਾਂ ਦਾ ਨਹੀਂ ਪਤਾ, ਆਹ ਲੀਵਰ ਕਿੱਥੇ ਲੱਗਦੇ, ਆਹ ਕਾਦੇ, ਆਹ ਕਾਦੇ, ਆਹ ਕਾਦੇ, ਕੁਝ ਨਹੀਂ ਪਤਾ।
ਵਾਹ, ਉਹ ਬਸ
ਬਾਈ ਨੂੰ ਚਲਾ ਲੈਣ ਦੋ ਫਿਰ।
ਹੋ ਸਕਦਾ ਹੈ ਪਿੱਛੇ ਲਿਫਟ ਲੁਫਟ ਦੇ ਹੋਣ।
ਵੀਰ ਜੀ ਨੂੰ ਚਲਾ।
ਹਾਂ, ਹੋ ਸਕਦਾ ਹੈ ਨਾ, ਗੱਲ ਤਾਂ ਹੋ ਸਕਦੇ ਪਰ
ਚੈੱਕ ਕਰ ਲੈ, ਖੜੇ ਰਹੀ ਸਟਾਰਟ ਕਰ।
ਉਹ ਮੈਂ ਤਾਂ ਨਿਊਟਰਲ 'ਤੇ ਚਲਾਉਂਗਾ, ਇਹਨਾਂ ਨੂੰ ਤਾਂ ਛੇੜਨਾ ਹੀ ਨਹੀਂ।
ਐ ਗਿਰ ਜਾਣਾ ਤੈਂ।
ਹਾਂ
ਚਲੋ
ਹੂੰ ਸੋ ਵੀ ਕਬਜ਼ਾ ਥੋੜ੍ਹਾ ਹੈ ਕਿ ਆਪਣੀ ਚੀਜ਼ ਥੋੜ੍ਹਾ ਹੈ ਕਿ ਇਹਦੀ ਬਗਾਨੀ ਹੈ।
ਬਗਾਨੀ ਤਾਂ ਹੈਗੀ, ਮਜ਼ਾ ਆਉਂਦਾ ਉੱਪਰ ਬੈਠ ਕੇ,
ਅੱਛਾ।
ਵਧੀਆ ਲੱਗਦਾ ਮਤਲਬ।
ਮੈਨੂੰ ਲੱਗਦਾ ਵੀ ਸ਼ੁਭਰੀਤ ਵੀ ਨਹੀਂ ਉਤਰਦੀ।
ਆਏ ਲੱਗਦਾ ਵੀ ਨਵਾਂ ਫੁੱਫੜ ਜੀ, ਆਏ ਲੱਗਦਾ ਵੀ ਨਵਾਂ ਟਰੈਕਟਰ ਲੱਗਦਾ ਏ।
ਹੂੰ
ਜੇ ਨਾ ਇੱਕ ਗੱਲ ਆ, ਜੇ ਤੁਸੀਂ ਹੁਣ ਨੂੰ ਇੱਥੇ ਰੈਂਪ ਚੜਾਇਆ ਹੁੰਦਾ, ਉੱਪਰ ਹੀ ਲੈ ਜਾ।
ਹਾਂ ਹਾਂ, ਜੇ ਰੈਂਪ ਹੁੰਦਾ ਉੱਪਰ ਚਲੇ ਜਾਣਾ ਤਾਂ, ਨਹੀਂ ਉੱਥੇ ਫਸ ਜਾਣਾ ਤਾਂ ਕਿਤੇ।
ਹਾਂ,
ਬਹੁਤ ਕੰਮ ਖਰਾਬ ਆ ਤੁਹਾਡੇ।
ਹੂੰ
ਜਿਹੜਾ ਪਾਈਆ ਵਜਨ ਘਟਦਾ ਉਹ ਵੀ ਨਹੀਂ ਘਟਣਾ। ਫਿਰ ਇਹਨੇ ਟਰੈਕਟਰ ਪਰ ਮੈਂ ਤੁਰਨਾ ਕਰਨੇ ਦੱਸਣਾ ਨੂੰ ਗਏ।
ਇਹ ਆ ਗਏ ਜੀ ਹੁਣ ਵੀ ਕੰਮ ਖਰਾਬ, ਹੁਣ ਕੰਮ ਖਰਾਬ ਵਾਲੀ ਗੱਲ ਪਾਸੇ ਨੂੰ ਤੁਰ ਪਈ ਗੱਲ ਵੀ ਆਹ ਕੰਮ ਖਰਾਬ ਤੁਹਾਡਾ, ਫਲਾਣਾ ਕੰਮ ਖਰਾਬ।
ਜੋ ਰੈਂਪ ਹੁੰਦਾ ਨਾ ਸਿੱਧਾ
ਬਸ ਠੀਕ ਹੈ ਨਾ।
ਆ ਲੈ ਇੱਧਰ ਲੈ ਲੈ, ਟੋਪੇ ਦਾ ਗਵਾਹ ਡੱਡੂ ਕਹਿੰਦੀ ਸਹੀ ਕਿਹੜਾ ਵੀ ਬਸ ਗੱਲ ਸ਼ੁਰੂ ਹੋਏ ਜਾਵੇ।
ਜਾਈ ਨਾ ਚਲਾਉਣ ਲੱਗ ਜਾਣਾ।
ਚਲੋ ਠੀਕ ਹੈ ਜੀ, ਅਗਲੇ ਵੀਡੀਓ ਦੇ ਵਿੱਚ ਮਿਲਦੇ ਹਾਂ ਹੁਣ।
ਆਓ ਫਿਰ ਹੁਣ ਇਹ ਜੇ ਵੀਡੀਓ ਲੱਗੇ ਜੀ ਬੰਦ ਕਰਨ ਕਿਉਂਕਿ ਅਸੀਂ ਸਟਾਰਟ ਹੋਣ ਲੱਗੇ ਤੇ ਦੱਸਣ ਲੱਗੇ ਤੇ।
ਹਾਂ।
ਲੈਣ ਪਰ ਬੈਠੇ।